Newholland 6500 ਚੱਲੇ ਜੀ ਆਪਣਾ ਨਵਾਂ ਸ਼ਹਿਰ ਦੇ ਲਾਗੇ ਪਿੰਡ ਮਹਿਮੂਦਪੁਰ, ਠੀਕ ਹੈ ਜੀ। 2012 ਮਾਡਲ ਸੀਗਾ ਜੀ ਟਰੈਕਟਰ ਇਹ। ਤੇ ਬਾਈ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਸਾਡੇ ਵੱਲੋਂ ਟਰੈਕਟਰ ਦੀਆਂ। ਸਾਰਾ ਓਰੀਜਨਲ ਰੰਗ ਰੁੰਗ ਨਾਲ ਦਾ, ਰਿਮਾਂ ਰੁਮਾਂ ਦਾ ਰੰਗ ਦੇਖ ਲਓ, ਪਿਛਲੇ ਰਿਮਾਂ ਦਾ ਰੰਗ ਦੇਖ ਲਓ। ਇਹਦਾ ਬਾਈ 1.25 ਲੱਖ ਰੁਪਈਆ ਮੰਗਦੇ ਨੇ, ਬਾਕੀ ਮੌਕੇ ਤੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਮਿੱਤਰੋ ਬਾਈ, ਨਵੇਂ ਸਾਲ ਦੇ ਬਾਅਦ ਆਪਾਂ ਆਹ ਦੂਜਾ ਟਰੈਕਟਰ ਅੱਜ ਦੇ ਰਹੇ ਹਾਂ ਡਿਲੀਵਰ, 6500, ਠੀਕ ਹੈ ਜੀ। ਟਰੈਕਟਰ ਵੈਸੇ ਆਪਣੇ ਕੋਲ ਆਏ ਨੂੰ ਹੋ ਗਏ ਤਕਰੀਬਨ 3-4 ਮਹੀਨੇ ਟਰੈਕਟਰ, ਤੇ ਟਰੈਕਟਰ ਦਾ ਸੌਦਾ ਹੋਇਆ ਜੀ ਅੱਜ। ਜੋਧ ਬਾਲਾ ਜੀ ਸਾਡੇ ਟਰੈਕਟਰ ਨੂੰ ਲਾ ਰਹੇ ਆ ਹਾਰ, ਕਹਿੰਦੇ ਜੀ ਹਾਰ ਪਾ ਕੇ ਟਰੈਕਟਰ ਨੂੰ ਅੱਜ ਤੋਰਨਾ ਹੈ ਜੋਧ ਵੀਰੇ।
ਤੋਰਨਾ ਬਾਈ।
ਤੇ ਜੋਧ ਬਾਈ ਨੂੰ ਅੱਜ ਬਹੁਤ ਖੁਸ਼ੀ ਹੋਈ ਹੈ ਵੀ 6500 ਵਿਕਿਆ।
ਹਾਂ, ਹਾਲੈਂਡ ਵੀ ਦੂਏ ਵੀ ਗੱਲ ਚੱਲਦੀ ਆ ਬੜੀ ਜਾਂਦੀ, ਉਹ ਵੀ ਸ਼ਾਇਦ ਵਿਕ ਜਵੇ।
ਠੀਕ ਆ। ਠੀਕ ਆ, ਠੀਕ ਆ, ਠੀਕ ਆ। ਤੇ ਆਹ ਬੰਦੇ ਆਪਣੇ ਆਏ ਆ ਬਾਈ ਟਰੈਕਟਰ ਲੈਣ। ਕਿਆ ਹਾਲ ਹੈ ਪੁੱਤ?
ਠੀਕ।
ਕਿੱਥੇ ਦੇ, ਕਿਹੜਾ ਪਿੰਡ ਆ?
ਸਟਾਪਰ।
ਹੈਂ?
ਸਟਾਪਰ।
ਹੋਰ ਨਵੀਂ ਤਾਜੀ ਕੋਈ? ਠੀਕ ਆ, ਓਕੇ ਰਿਪੋਰਟ। ਤੇ ਟਰੈਕਟਰ ਲੱਤਾ ਜੀ ਆ ਬਾਈ। ਹੋਰ ਵੀਰੇ ਕਿਆ ਹਾਲ ਹੈ ਜੀ?
ਵਧੀਆ ਜੀ, ਵਧੀਆ।
ਠੀਕ ਠਾਕ ਹੈ ਜੀ।
ਹਾਂਜੀ ਹਾਂਜੀ।
ਅੰਕਲ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸੱਚ ਬਹੁਤ ਵਧੀਆ ਜੀ।
ਠੀਕ ਹੈ ਜੀ। ਚਲੋ ਵਧੀਆ ਜੀ, ਵਧੀਆ ਚਾਹੀਦਾ ਜੀ। ਤੇ ਕਿਹੜਾ ਪਿੰਡ ਹੈ ਜੀ ਆਪਣਾ?
ਪਿੰਡ ਮਹਿਮੂਦਪੁਰ ਜੀ।
ਮਹਿਮੂਦ, ਮਾੜਾ ਇੱਥੇ ਨੂੰ ਆ ਜਾਓ ਜੀ। ਮਹਿਮੂਦਪੁਰ, ਠੀਕ ਹੈ ਜੀ। ਬਾਈ ਨੇ ਪਰਸੋਂ ਦੇ ਕੇ ਸੀ ਟਰੈਕਟਰ ਜੀ?
ਪਰਸੋਂ ਦੇਖ ਕੇ ਗਏ ਸੀ ਜੀ ਸ਼ਾਮ, ਸ਼ਨੀਵਾਰ ਸ਼ਾਮ।
ਸ਼ਨੀਵਾਰ ਨੂੰ, ਹਨਾ ਜੀ? ਠੀਕ ਹੈ ਜੀ। ਤੇ ਉਦੋਂ ਚਲੋ ਮਾੜੀ ਮੋਟੀ ਬਾਈ ਨੇ ਗੱਲ ਕਰ ਗਏ ਸੀਗੇ, ਤੇ ਬਾਕੀ ਅੱਜ ਪੱਕਾ ਹੋਇਆ।
ਹਾਂਜੀ, ਪੱਕਾ ਪਾਸ ਅੱਜ ਹੋਇਆ, ਉਦੋਂ ਤਾਂ ਉਦੋਂ ਹੀ ਕੱਚਾ ਜਿਹਾ ਕਰਕੇ ਗਏ ਸੀਗੇ ਜੀ।
ਠੀਕ ਹੈ ਜੀ, ਠੀਕ ਆ।
ਹਾਂਜੀ, ਕਿ ਉਦੋਂ ਰਾਤ ਨੂੰ ਫਿਰ।
ਬਾਕੀ ਬਾਈ ਟਰੈਕਟਰ ਆਪਣੇ ਲੋਕਲ ਹੈ ਜੀ, ਆਪਣੇ ਜਮਾਂ ਹੀ ਨਾਲੇ ਪਿੰਡ ਆ ਰੋਪੜ ਦੇ ਜੀ, ਪਹਿਲੇ ਮਾਲਕਾਂ ਦਾ ਟਰੈਕਟਰ ਆ।
ਠੀਕ ਹੈ ਜੀ। ਹਾਂਜੀ
ਬਾਕੀ ਚਲੋ ਤੁਸੀਂ ਦੇਖ ਹੀ ਲਿਆ ਬਾਈ ਜੋ ਹੈ ਤੁਹਾਡੇ ਸਾਹਮਣੇ, ਹੈ ਨਾ ਜੀ?
ਹਾਂਜੀ, ਨਹੀਂ ਟਰੈਕਟਰ ਤਾਂ ਸੋਹਣਾ ਹੈ ਜੀ।
ਨਾ ਠੀਕ ਹੈ ਜੀ। ਬਾਕੀ ਚਲੋ ਮਾਡਲ ਦੇ ਹਿਸਾਬ ਨਾਲ ਠੀਕ ਹੈ ਕੰਡੀਸ਼ਨ ਟਰੈਕਟਰ ਦੀ।
ਹਾਂਜੀ ਹਾਂਜੀ।
ਬਾਕੀ ਇੱਕ ਗੱਲ ਹੋਰ, ਤੁਹਾਡੇ ਏਰੀਏ 'ਚ ਜਿਹੜੀ ਤੁਹਾਡਾ ਜ਼ਿਲ੍ਹਾ ਪੈ ਗਿਆ ਨਵਾਂ ਸ਼ਹਿਰ ਹੈ ਨਾ ਜੀ?
ਨਵਾਂ ਸ਼ਹਿਰ, ਸ਼ਹੀਦ ਭਗਤ ਸਿੰਘ ਨਗਰ।
ਸ਼ਹੀਦ ਭਗਤ ਸਿੰਘ ਨਗਰ, ਠੀਕ ਹੈ ਜੀ। ਤੁਹਾਡੇ ਏਰੀਏ ਦੇ ਵਿੱਚ ਮਤਲਬ ਕਿ ਹੋਲੈਂਡ ਦਾ ਕਰੇਜ ਹੈਗਾ ਹੈ, ਹਨਾ ਜੀ?
ਹੈਗਾ ਜੀ, ਸਾਡੇ ਕਰੇਜ ਆ ਜੀ, ਪਹਿਲੇ ਨੰਬਰ ਤੇ ਆ।
ਤੁਹਾਡੇ ਕਰੇਜ ਹੈਗਾ, ਸਾਡੇ ਘੱਟ ਹੈ ਜੀ।
ਤੁਹਾਡੇ 855, ਸਾਡੇ ਹਾਲੈਂਡ ਹੀ ਚੱਲਦਾ ਜ਼ਿਆਦਾ।
ਹਾਂ, ਤੁਹਾਡੇ ਹੋਲੈਂਡ ਹੈ ਜੀ। ਬਾਕੀ ਊਂ ਵੀ ਟਰੈਕਟਰ ਬਾਈ ਵਧੀਆ, ਖਿਚਾਈ ਖਚੂਈ ਨੂੰ ਠੀਕ ਹੈ ਜੀ ਇਹ।
ਹਾਂਜੀ, ਕਿਉਂਕਿ ਸਾਡੇ ਟਰਾਲੀਆਂ ਟਰੂਲੀਆਂ ਵੱਡੀਆਂ ਆ, 24 24 28 28 ਫੁੱਟੀਆਂ ਟਰਾਲੀਆਂ ਉੱਥੇ ਵੀ ਸਵਰਾਜ ਨੂੰ।
ਤੇ ਬਾਕੀ ਹਾਂ, ਟਰਾਲੇ ਬੜੇ ਆ ਤੁਹਾਡੇ। ਮੈਂ ਦੇਖਿਆ ਬੰਦੇ 14 ਫੁੱਟਾਂ ਨੂੰ, 13 ਫੁੱਟਾਂ ਨੂੰ ਉਹੀ ਦੱਸਦੇ ਆ, ਟਰਾਲੀਆਂ ਦੱਸਦੇ ਆ, 20 ਫੁੱਟਾਂ ਨੂੰ ਟਰਾਲਾ ਕਹਿੰਦੇ ਆ।
ਹਾਂਜੀ ਹਾਂਜੀ, ਸਾਡੇ ਤਾਂ 16 16 ਫੁੱਟੀਆਂ ਤੂੜੀ ਤੇ ਲੱਗੀਆਂ ਆ ਜੀ ਨਾਲ ਦੇ ਪਿੰਡ।
ਅੱਛਾ, ਠੀਕ।
ਉਹ 16 ਅੜਾਪੜ ਪਿੰਡ ਆ, ਉੱਥੇ ਘੱਟੋ ਘੱਟ 20 ਟਰਾਲੀਆਂ 16 ਫੁੱਟੀਆਂ ਤੂੜੀ ਤੇ ਲਾਉਂਦੇ ਆ, ਤੂੜੀ ਵਾਲੀ ਮਸ਼ੀਨ ਨੂੰ।
ਅੱਛਾ ਜੀ। ਹਾਂ, ਟਰਾਲੀ ਵਾਲੀ ਉਹ ਤੂੜੀ ਵਾਲੀ
ਅੱਛਾ
ਹਾਂਜੀ, ਸਾਡੇ 18 ਫੁੱਟੀ ਟਰਾਲੀ ਜਿਹੜੀ ਨਾਰਮਲ ਗਿਣਦੇ ਆ, ਨਾਰਮਲ।
ਬਾਈ, ਅਸੀਂ ਤਾਂ 20 ਫੁੱਟੀ ਟਰਾਲੀ ਐ ਸੋਚ ਕੇ ਡਰ ਜਾਂਦੇ ਵੀ 20 ਫੁੱਟੀ ਟਰਾਲੀ ਮੋੜੂਗੇ ਕਿੱਥੇ ਨੂੰ।
ਸਾਡੇ ਤਾਂ 18 ਫੁੱਟੀ ਨੂੰ ਤਾਂ ਐ ਸਮਝਦੇ ਆ ਵੀ ਜਿੱਦਾਂ ਤੁਸੀਂ 12 ਫੁੱਟੀ ਪਾਈ ਫਿਰਦੇ ਆ।
ਖੁੱਲੇ ਆ ਨਾ, ਇੱਧਰ ਸੜਕਾਂ ਉੜਕਾ ਏਰੀਆ ਵੀ ਖੁੱਲਾ ਏ।
ਉਹ ਪਿੰਡਾਂ ਦੀ ਨਾ ਫਿਰਨੀਆਂ ਫੁਰਨੀਆਂ ਵੀ ਪਿੰਡਾਂ ਦੀਆਂ ਬੜੀਆਂ ਬਣਾਈਆਂ ਵੀਆਂ, ਹਨਾ ਜੀ?
ਹਾਂਜੀ, ਸਾਡੇ ਤਾਂ ਜੀ 32 32 ਫੁੱਟ ਤੱਕ ਟਰਾਲੇ ਬਣ ਗਏ ਆ।
ਅੱਛਾ ਜੀ, ਠੀਕ ਆ, ਠੀਕ ਆ, ਚਲੋ ਵਧੀਆ ਜੀ।
ਹਾਂਜੀ, 8-800 ਕੱਟਾ ਆਲੂਆਂ ਦਾ ਪਾਉਂਦੇ ਆ ਇੱਕ ਟਰਾਲੇ।
ਅੱਛਾ, ਠੀਕ ਆ ਜੀ, ਠੀਕ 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 ਆ ਜੀ। ਤੇ ਪਹਿਲਾਂ ਵੀ ਆਪਣੇ ਕੋਲ ਟਰੈਕਟਰ ਹੈ ਕਿ ਹੋਰ ਆਪਣੇ ਕੋਲ ਕਿਹੜਾ ਟਰੈਕਟਰ ਪਹਿਲਾਂ ਕਿਹੜਾ ਵਰਤ ਰਹੇ ਆ?
ਪਹਿਲਾਂ ਆਪਣੇ ਕੋਲ ਹੈਗੇ 4-5 ਟਰੈਕਟਰ ਜੀ।
ਠੀਕ ਆ ਜੀ।
ਹਾਂਜੀ, ਦੋ ਹਾਲੈਂਡ ਆ ਜੀ, ਇੱਕ ਸੋਨਾਲੀਕਾ, ਇੱਕ ਮਹਿੰਦਰਾ ਹੈ।
ਉਹ ਵੀ ਹੋਲੈਂਡ ਜਾਂ ਹੋਰ ਹੈ ਕੋਈ? ਇੱਕ ਮਹਿੰਦਰਾ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਚਲੋ ਠੀਕ ਆ ਬਾਈ, ਤੁਹਾਨੂੰ ਮੁਬਾਰਕਾਂ ਬਹੁਤ ਬਹੁਤ ਜੀ।
ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ, ਬਹੁਤ ਵਧੀਆ ਲੱਗਾ ਤੁਹਾਡੇ ਨਾਲ ਡੀਲ ਕਰਕੇ।
ਹਾਂ, ਠੀਕ ਹੈ ਜੀ, ਧੰਨਵਾਦ ਤੁਹਾਡਾ ਜੀ। ਨਾ ਕੋਈ ਗੱਲ ਨਹੀਂ ਜੀ, ਤੁਹਾਡੇ ਨਾਲ ਮਿਲ ਕੇ ਵਧੀਆ ਲੱਗਿਆ ਜੀ।
ਹਾਂਜੀ ਹਾਂਜੀ,
ਬਾਕੀ ਫੇਰ ਦਿਓ ਸੇਵਾ ਦਾ ਮੌਕਾ।
ਜ਼ਰੂਰ ਜੀ, ਜਦੋਂ ਪਰਮਾਤਮਾ ਨੇ ਚਾਹਿਆ ਜ਼ਰੂਰ ਸਹੀ।
ਹਾਂਜੀ ਠੀਕ ਹੈ ਜੀ, ਠੀਕ।
ਹਾਂਜੀ।
ਹੋਰ ਬਾਲਾ ਜੀ?
ਵਧੀਆ ਜੀ।
ਬਾਲਾ ਜੀ ਬਹੁਤ ਦਿਨ ਬਾਅਦ ਆਏ ਵੀਡੀਓ 'ਚ, ਮੁੱਛ ਖੜੀ ਐ ਨਾ।
ਹਾਂ,
ਤੇ ਹੋਰ ਨਵੀਂ ਤਾਜੀ ਕੋਈ?
ਬਸ ਵਧੀਆ, ਧੁੱਪਾਂ ਨਿਕਲੀ ਅੱਜ।
ਹਾਂ, ਧੁੱਪ ਹੈ ਤਾਂ ਹੈ ਨਹੀਂ ਬਾਈ ਵੈਸੇ, ਧੁੱਪ ਹੈ ਤਾਂ ਹੈ ਨਹੀਂ ਵੈਸੇ।
ਹਾਂ, ਅੱਜ ਠੀਕ ਹੈ ਮੌਸਮ।
ਦਿਖਾਈ ਕਿੱਥੇ? ਹਾਂ, ਥੋੜੀ ਆ
ਪਹਿਲਾਂ ਧੁੰਦ ਜ਼ਿਆਦਾ ਰਹਿੰਦੀ ਸੀ ਨਾ।
ਭਾਈ। ਸਟਾਰਟਿੰਗ ਦੇਖੋ ਟਰੈਕਟਰ ਦੀ ਕਿਆ ਕਹਿੰਦੀ ਆ। ਹੈ ਜੋਧ, ਚਾਬੀ ਹੱਥ ਥੋੜੀ ਰੱਖਣ ਦਿੰਦਾ ਟਰੈਕਟਰ ਹਨਾ।
ਹੋਰ ਕੀ।
ਤੇ ਆਵਾਜ਼ ਦਾ ਤਾਂ ਬਾਈ ਟਰੈਕਟਰ ਦਾ ਕੁਝ ਕਹਿਣਾ ਹੀ ਨਹੀਂ ਹੈਗਾ। ਬਾਕੀ ਬਾਈ ਨੇ ਲੈ ਚੱਲਿਆ ਬਾਈ ਟਰੈਕਟਰ, ਨਵਾਂ ਸ਼ਹਿਰ ਏਰੀਏ ਦੇ ਵਿੱਚ ਚੱਲਿਆ। ਠੀਕ ਹੈ ਜੀ। ਤੇ ਬਾਈ ਬਾਕੀ ਵੀਡੀਓ ਪਾਉਣ ਦਾ ਮਕਸਦ ਆਪਣਾ ਇਹ ਵੀ ਹੁੰਦਾ ਵੀ ਚਲੋ ਟਰੈਕਟਰ ਦਾ ਪਤਾ ਲੱਗ ਜਾਵੇ। ਠੀਕ ਹੈ ਜੀ। Newholland 6500 ਚੱਲੇ ਜੀ ਆਪਣਾ ਨਵਾਂ ਸ਼ਹਿਰ ਦੇ ਲਾਗੇ ਪਿੰਡ ਮਹਿਮੂਦਪੁਰ। ਠੀਕ ਹੈ ਜੀ। 2012 ਮਾਡਲ ਸੀਗਾ ਜੀ ਟਰੈਕਟਰ ਇਹ। ਤੇ ਬਾਈ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਸਾਡੇ ਵੱਲੋਂ ਟਰੈਕਟਰ ਦੀਆਂ। ਬਾਕੀ ਚਲੋ ਬਾਈ ਇਹਨਾਂ ਨੂੰ ਵਾਧਾ ਕਰੇ ਕੰਮ ਦੇ ਵਿੱਚ। ਠੀਕ ਹੈ ਜੀ। ਬਹੁਤ ਵਧੀਆ ਡੀਲ ਹੋਈ ਬਾਈ ਇਹਨਾਂ ਨਾਲ, ਵਧੀਆ ਬੰਦੇ ਸੀ ਬਾਈ ਨਾਲ। ਬਾਈ ਨੂੰ ਟਰੈਕਟਰ ਪਸੰਦ ਆਇਆ, ਬਾਈ ਇਹਨਾਂ ਨੇ ਸੌਦਾ ਕਰਨ ਨੂੰ ਟਾਈਮ ਨਹੀਂ ਲਾਇਆ ਬਹੁਤਾ। ਠੀਕ ਹੈ ਜੀ। ਤੇ ਆਹ ਬੰਦੇ ਆਪਣੇ ਫੈਨ ਆ ਬਾਈ।
ਇਹਨਾਂ ਦੀ ਬਣਾ ਦੇ ਯਾਰ ਦੋਹਾਂ ਦੀ।
ਬਾਈ ਦੇਖਦੇ ਹੁੰਦੇ ਵੀਡੀਓ ਵਗੈਰਾ ਕਿ ਨਹੀਂ?
ਹਾਂਜੀ।
ਕੌਣ ਦੇਖਦਾ ਹੁੰਦਾ?
ਮੇਰਾ ਡੈਡੀ।
ਡੈਡੀ ਦੇਖਦਾ ਹੁੰਦਾ, ਤੁਸੀਂ ਨਹੀਂ ਦੇਖਦੇ?
ਮੈਂ ਨਾਲ ਦੇਖਦਾ ਹੁੰਨਾ।
ਅੱਛਾ, ਨਾਲ ਦੇਖਦਾ ਹੁੰਦਾ, ਠੀਕ ਆ। ਤੇ ਬਾਈ ਵੀਡੀਓ ਵਗੈਰਾ ਵੀ ਦੇਖਦੇ ਹੁੰਦੇ ਆ। ਤੇ ਠੀਕ ਆ ਪੁੱਤ, ਓਕੇ ਬਾਏ। ਲੋ ਜੀ, ਕਰਤਾ ਜੀ ਅੱਜ ਅਲਵਿਦਾ ਆਪਾਂ ਨੇ Holland 6500। ਓਕੇ ਬਾਈ, ਧੰਨਵਾਦ ਜੀ। ਲੋ ਜੀ, ਚੱਲਿਆ ਜੀ ਨਵਾਂ ਸ਼ਹਿਰ ਆਪਣਾ 6500। ਟਾਇਰ ਤਾਂ ਤਕਰੀਬਨ 90 ਪੈਸੇ ਆ ਬਾਈ ਟਰੈਕਟਰ ਦੇ। PB 12 Ropar number. ਤੇ ਬਾਕੀ ਬਾਈ ਹੋਰ ਜਿਹੜੇ ਆਪਣੇ ਕੋਲ ਟਰੈਕਟਰ ਖੜੇ ਆ ਸਟਾਕ 'ਚ ਆਲਰੇਡੀ ਆਪਾਂ ਨੇ ਤੁਹਾਨੂੰ ਸਾਰੇ ਟਰੈਕਟਰ ਦਿਖਾਏ ਹੋਏ ਆ। ਠੀਕ ਹੈ ਜੀ। ਇੱਕ ਇਹ ਆਪਣੇ ਕੋਲ ਇਹ ਸਾਡੇ ਟਰੈਕਟਰ ਬਾਈ, ਜੋਧ ਵੀਰੇ ਰੁਕੀ ਇੱਕ ਮਿੰਟ। ਇਹ ਟਰੈਕਟਰ ਸਾਡੇ ਪਾਲ ਬਾਈ ਦਾ ਬਾਈ, ਪੰਜੋਲੇ ਵਾਲੇ ਦਾ। ਠੀਕ ਹੈ ਜੀ। ਇਹ 2020 ਮਾਡਲ ਬਾਈ ਨੇ ਆਪਣੇ ਕੋਲ ਉਰੇ ਲਿਆਂਦਾ ਹੋਇਆ ਟਰੈਕਟਰ। ਤੇ ਉਹਦੇ ਕਿਸੇ ਗਾਹਾਂ ਯਾਰ ਮਿੱਤਰ ਦਾ ਹੀ ਟਰੈਕਟਰ ਆ, ਉਹ ਪਤਾ ਨਹੀਂ ਕਿਹਦਾ ਹੈ ਕਿਹਦਾ ਨਹੀਂ। ਲੋਕਲ ਨੰਬਰ ਆ ਬਾਈ, 20 ਮਾਡਲ ਆ। ਟਾਇਰ ਹੈਗੇ ਤਕਰੀਬਨ 80 ਕੁ ਪੈਸੇ ਚਾਰੇ। ਠੀਕ ਹੈ ਜੀ। ਲਾ ਦੇ ਜੋਧਾ, ਲਾ ਦੇ। ਬਾਕੀ ਕੋਈ ਹੋਇਆ ਬਾਈ ਸੁਖਾਲੈਂਡ ਦਾ ਚਾਹਵਾਨ ਤਾਂ ਦੇਖ ਲਿਓ। ਠੀਕ ਹੈ ਜੀ। 700-800 ਘੰਟੇ ਟਰੈਕਟਰ ਚੱਲਿਆ ਬਾਈ। ਠੀਕ ਹੈ ਬਾਈ ਜੀ। ਲੈ ਬਾਕੀ ਬਾਈ ਜੀ ਪੁਰਾਣੇ ਟਰੈਕਟਰ ਆਪਣੇ ਕੋਲ ਇਹ ਤੋਂ ਇਲਾਵਾ ਦੋ ਤਿੰਨ ਆਪਣੇ ਕੋਲ ਮਹਿੰਦਰੇ ਖੜ੍ਹੇ ਆ ਟਰੈਕਟਰ, ਠੀਕ ਹੈ ਜੀ। ਜੌਂਡੀਅਰ ਖੜ੍ਹਾ ਹੈ 5210, ਠੀਕ ਹੈ ਜੀ। ਅਤੇ ਇੱਕ ਦੋ ਟਰੈਕਟਰ ਹੋਰ ਨੇ ਜੀ, ਫਿਲਹਾਲ ਇਹੀ ਟਰੈਕਟਰ ਹੈਗੇ ਆਪਣੇ ਕੋਲ, ਬਾਕੀ ਟਰੈਕਟਰ ਆਪਣੇ ਸੇਲ ਹੋ ਗਏ ਜੀ। ਬਾਕੀ ਹੁਣ ਨਵੇਂ ਟਰੈਕਟਰ ਲਿਆਉਂਗੇ, ਦੋ ਤਿੰਨ ਪੁਰਾਣੇ ਦੇਖਦੇ ਹਾਂ ਜੀ, ਵਧੀਆ ਮਿਲ ਗਏ ਕੋਈ, ਠੀਕ ਹੈ ਜੀ। ਹੋਰ ਕਾਲੇ ਬਾਈ ਕਿਆ ਹਾਲ ਆ? ਠੀਕ ਆ? ਠੰਡ ਮੰਨਦਾ ਕਿਆ ਗੱਲ?
ਆਏ ਆ ਰਹੇ।
ਅੱਛਾ ਬਾਈ, ਇਹਨਾਂ ਦਾ ਏਰੀਆ ਹੈਗਾ ਕਾਲੇ ਬਾਈ ਦਾ ਨੂਰਪੁਰ ਅਨੰਦਪੁਰ ਸਾਹਿਬ ਹੈ ਨਾ?
ਗਿਆ।
ਨੂਰਪੁਰ ਅਨੰਦਪੁਰ ਸਾਹਿਬ ਬਾਈ, ਨੂਰਪੁਰ ਜੇ ਜਾਣਾ ਹੈ 40 ਕਿਲੋਮੀਟਰ ਦੀ ਬਾੜ ਵੱਢਣੀ ਪੈਂਦੀ ਤਾਂ ਜਾਣਾ ਪੈਂਦਾ, ਠੀਕ ਆ। ਕੰਮ ਬਾਈ ਬਹੁਤ ਔਖਾ ਸੇਲਮੈਨੀ ਦਾ ਵੀ। ਕਾਲੇ ਬਾਈ ਮੈਂ ਸੇਲਮੈਨੀ ਵੀ ਕਰਨੀ ਸੌਖੀ ਨਹੀਂ ਹੈਗੀ, ਕਹੇ ਦਿੰਦੇ ਆ। ਹਾਂ ਬਾਈ, ਚੀਜ਼ ਦੇਣੀ ਅਗਲੇ ਦੀਆਂ ਮਿੰਨਤਾਂ ਕਰਨੀ ਜਾ ਕੇ ਬਹੁਤ ਔਖਾ ਕੰਮ ਆ ਇਹ, ਮਤਲਬ ਕਿ ਹਰੇਕ ਬੰਦਾ ਨਹੀਂ ਕਰ ਸਕਦਾ, ਠੀਕ ਹੈ ਜੀ। ਇਹ ਸਾਡੇ ਬਾਈ ਜੌਂਡੀਅਰ ਵਾਲੇ ਸਾਡੇ ਗੁਆਂਢੀ ਦੀ ਏਜੰਸੀ ਆ, ਇਹਨਾਂ ਦੇ ਇੱਧਰ ਪੰਜ ਟਰੈਕਟਰ ਖੜ੍ਹਦੇ ਆ, ਸਾਡੇ ਵੀ ਇੱਧਰ ਹੁਣ ਕੈਬਨ ਬਣ ਗਿਆ ਤਾਂ ਕਰਕੇ ਟਰੈਕਟਰ ਸਾਡੇ ਘੱਟ ਖੜ੍ਹਨ ਲੱਗ ਗਏ ਬਾਈ ਹੁਣ, ਠੀਕ ਹੈ ਜੀ। ਅਤੇ ਇੱਧਰ 1 2 3, ਤਿੰਨ ਇੱਧਰ, ਪੰਜ ਟਰੈਕਟਰ ਹੋਏ, 8 ਟਰੈਕਟਰ ਖੜ੍ਹ ਜਾਂਦੇ ਬਾਈ ਟੋਟਲ, ਠੀਕ ਹੈ ਜੀ। ਬਾਕੀ ਸਾਡੇ ਸੋਨਾਲੀਕਾ ਵਾਲੇ ਵੀਰੇ ਟਰੈਕਟਰ ਲਾਉਂਦੇ ਆ ਲੇਟ ਅੰਦਰ। ਅਤੇ ਬਾਈ ਆਹ ਵੀ ਟਰੈਕਟਰ ਇਹਨਾਂ ਦਾ ਮੈਂ ਪਾਇਆ ਸੀਗਾ ਵੀਡੀਓ 'ਚ 740, ਅਤੇ ਕਿਸੇ ਨੇ ਲੈਣਾ ਹੋਇਆ ਆ ਘੱਟ ਰੇਟ ਵਾਲਾ ਟਰੈਕਟਰ। ਵੈਸੇ ਇੱਕ ਦੋ ਵੀਰ ਦੇਖ ਕੇ ਵੀ ਗਏ ਆ ਟਰੈਕਟਰ ਨੂੰ। ਅਤੇ ਸੋਨਾਲੀਕਾ ਬਾਈ ਇਹ ਮੈਸੀ ਵਾਲਾ ਇੰਜਣ ਇਹਦੇ 'ਚ, ਸਿੰਪਸਨ ਇੰਜਣ। ਟਾਇਰ ਤਾਂ ਬਾਈ ਮੰਨ ਕੇ ਚੱਲੋ ਘਸੇ ਮੂਹਰਲੇ ਟਾਇਰ ਹੈਗੇ ਆ 40 ਕੁ ਪੈਸੇ, ਪਿਛਲੇ ਟਾਇਰ ਘਸੇ ਪਏ ਆ। ਟਰੈਕਟਰ ਦਾ ਰੰਗ ਓਰੀਜਨਲ ਹੈ, ਠੀਕ ਹੈ ਜੀ। ਅਤੇ ਬਾਕੀ ਟਰੈਕਟਰ ਉੱਦਾਂ ਬਾਈ ਸਾਰਾ ਓਰੀਜਨਲ, ਰੰਗ ਰੁੰਗ ਨਾਲ ਦਾ। ਰਿਮਾਂ ਰੁਮਾਂ ਦਾ ਰੰਗ ਦੇਖ ਲਓ, ਪਿਛਲੇ ਰਿਮਾਂ ਦਾ ਰੰਗ ਦੇਖ ਲਓ। ਇਹਦਾ ਬਾਈ 1.25 ਲੱਖ ਰੁਪਈਆ ਮੰਗਦੇ ਨੇ, ਬਾਕੀ ਮੌਕੇ 'ਤੇ ਟਰੈਕਟਰ 15 15 ਦਾ ਸ਼ਾਇਦ ਇੰਨੇ ਕੁ ਦਾ ਇੱਥੇ ਤੱਕ ਦੇ ਦੇਣਾ। ਬਾਕੀ ਤਾਂ ਬਾਈ ਸੌਦਾ ਤੁਹਾਨੂੰ ਪਤਾ ਮੌਕੇ 'ਤੇ ਹੀ ਹੁੰਦਾ, ਠੀਕ ਹੈ ਜੀ। ਨਹੀਂ ਕਿ 1.25 ਲੱਖ ਮੰਗਦੇ ਆ ਇਹ ਡਿਮਾਂਡ ਇਹਦੀ। 2003 ਮਾਡਲ ਹੈ, ਪੰਜਾਬ ਦਾ ਨੰਬਰ, ਨਹੀਂ ਕਿ ਕਿਸੇ ਨੇ ਘੱਟ ਪੈਸੇ ਲਾਉਣੇ ਹੋਣ ਤਾਂ ਟਰੈਕਟਰ ਵਧੀਆ ਬਾਈ, ਮਾੜਾ ਮੋਟਾ ਹੱਥ ਫੇਰੀ ਤਾਂ ਬਾਈ ਹੋਊਗੀ ਉਹ, ਠੀਕ ਹੈ ਜੀ। ਆਪਾਂ ਉਹੀ ਕਹਿ ਦਈਏ ਵੀ ਪੈਸਾ ਲੱਗਣਾ ਹੀ ਨਹੀਂ ਟਰੈਕਟਰ ਪਰ, ਉਹਦਾ ਗੱਲ ਦਾ ਫਾਇਦਾ ਨਹੀਂ। ਮਗਰਾੜਾਂ ਦੀ ਕੰਡੀਸ਼ਨ ਬਾਈ ਠੀਕ ਹੈ, ਉੱਪਰੋਂ ਮਗਰਾੜ ਵਧੀਆ ਨੇ, ਥੱਲੇ ਤੋਂ ਵਧੀਆ ਨੇ। ਆਹ ਚੀਜ਼ਾਂ ਥੋੜ੍ਹੀਆਂ ਖਰਾਬ, ਜਿੱਦਾਂ ਬਾਈ ਆਹ ਦੇਖੋ ਟੇਪ ਲਾਈ ਹੋਈ ਹੈ ਨਾ, ਆਹ ਚੀਜ਼ਾਂ ਥੋੜ੍ਹੀਆਂ ਜਿਹੀਆਂ ਹਲਕੀਆਂ ਹਲਕੀਆਂ ਖਰਾਬ ਹੋਈਆਂ ਵੀਆਂ। ਬਾਕੀ ਟਰੈਕਟਰ ਠੀਕ ਹੈ, ਟਾਇਰ ਪੈਣੇ ਆ ਬਸ, ਉੱਦਾਂ ਟਰੈਕਟਰ ਵਧੀਆ ਕੰਮ ਸਾਰੂਗਾ, ਠੀਕ ਹੈ ਜੀ। ਆ ਵੀ ਬਾਈ ਇਹਦਾ ਸਟੀਅਰਿੰਗ ਵਾਲੀ ਕਿੱਟ ਨਵੀਂ ਪਈ ਹੋਈ ਆ, ਦੇਖੋ ਆਹ ਜਗਾੜ ਨਵਾਂ ਪਿਆ ਹੋਇਆ ਇਹਦਾ ਸਟੀਅਰਿੰਗ ਵਾਲਾ, ਪਲੇ ਨਹੀਂ ਹੈਗੀ ਹਿੱਸੇ 'ਚ ਭੋਰਾ ਵੀ, ਲੈ ਭੋਰਾ ਪਲੇ ਨਹੀਂ ਹੈਗੀ ਹਿੱਸੇ 'ਚ ਬਾਈ, ਠੀਕ ਹੈ ਜੀ। 2.25 ਡਿਮਾਂਡ ਆ, ਬਾਕੀ ਦਾ ਰੇਟ ਮੌਕੇ ਤੇ ਬਾਈ ਹੋ ਜਾਊਗਾ ਮਾਣ ਤਾਣੇ ਦਾ, ਆ ਕੇ ਦੇਖ ਲਿਓ, ਤਸੱਲੀ ਕਰ ਲਿਓ ਆਪਣੀ। ਤੇ ਫੋਨ 'ਤੇ ਬਾਈ ਤੇ ਮੈਨੂੰ ਬਹੁਤ ਵੀਰਾਂ ਦੇ ਫੋਨ ਆਏ ਬਾਈ, ਇੱਕੋ ਦੱਸ ਦਿਓ ਕਿੰਨੇ ਦਾ ਦਵਾਉਣਾ। ਫੋਨ 'ਤੇ ਨਹੀਂ ਬਾਈ ਸੌਦਾ ਹੋਣਾ ਕਿਸੇ ਵੀ ਟਰੈਕਟਰ ਦਾ ਜੀ, ਬੇਨਤੀ ਰਿਕੁਐਸਟ ਹੈ ਸਾਰਿਆਂ ਨੂੰ, ਕੋਈ ਮੇਰਾ ਵੀਰ ਗੁੱਸਾ ਵੀ ਨਾ ਕਰੇ ਇਸ ਗੱਲ ਦਾ, ਠੀਕ ਹੈ ਜੀ। ਤੇ ਇੱਕ ਦੋ ਬਾਈ ਮੈਨੂੰ ਥੱਲੇ ਵੀਡੀਓ ਕਮੈਂਟ ਕਰਦੇ ਬਾਈ ਤੂੰ ਵੀਡੀਓ ਉਹ ਮਾਰਦਾ, ਤੂੰ ਬਿਨਾਂ ਗੱਲ ਤੇ ਚਵਲ ਮਾਰਦਾ, ਉਹ ਮਾਰਦਾ, ਠੀਕ ਹੈ ਜੀ। ਬਾਈ ਜੋ ਗੱਲ ਹੈਗੀ ਹੈ ਸੱਚਾਈ ਆਪਾਂ ਉਹੀ ਦੱਸਦੇ ਹਾਂ। ਜੇ ਤੁਹਾਨੂੰ ਬਾਈ ਚਲੋ ਮਾੜਾ ਚੰਗਾ ਲੱਗਦਾ, ਕਿਸੇ ਨੂੰ ਨਹੀਂ ਚੰਗੀ ਲੱਗਦੀ ਤਾਂ ਵੀਰਾਂ ਨੂੰ ਬੇਨਤੀ, ਜਿਹਨੂੰ ਨਹੀਂ ਚੰਗੀ ਲੱਗਦੀ ਵੀਡੀਓ ਤਾਂ ਬਾਈ ਤਾਂ ਨਾ ਦੇਖਿਆ ਕਰੋ, ਕੋਈ ਜ਼ਬਰਦਸਤੀ ਨਹੀਂ ਹੈਗੀ ਕਿਸੇ ਨਾਲ, ਠੀਕ ਹੈ ਜੀ। ਕੋਈ ਮਾੜੇ ਚੰਗੇ ਕਮੈਂਟ ਕਰਦਾ ਆਪਾਂ ਨੂੰ ਇਹਦਾ ਵੀ ਕੋਈ ਐਡਾ ਬਹੁਤਾ ਬਾਈ ਫਰਕ ਨਹੀਂ ਹੈਗਾ। ਜੇ ਮੰਨ ਕੇ ਚਲੋ ਬਾਈ 100 ਬੰਦਾ ਦੇਖਦਾ ਤਾਂ ਵਿੱਚੋਂ 20 ਬੰਦੇ ਬਾਈ ਮਾੜਾ ਵੀ ਬੋਲਦੇ ਹੀ ਬੋਲਦੇ ਆ, ਠੀਕ ਹੈ ਜੀ। ਪਰ ਚਲੋ ਆਪਾਂ ਨੂੰ ਪਤਾ ਬਾਈ ਆਪਾਂ ਕਿਸੇ ਨਾਲ ਤੱਕ ਮਾੜਾ ਨਹੀਂ ਕਰਿਆ, ਨਾ ਆਪਾਂ ਨੇ ਕਰਨਾ, ਆਪਾਂ ਕੋਸ਼ਿਸ਼ ਕਰੀਦੀ ਹੈ ਸੱਚ ਦਿਖਾਉਣ ਦੀ, ਠੀਕ ਹੈ ਜੀ। ਬਾਕੀ ਚਲੋ ਕਿਸੇ ਨੂੰ ਬਾਈ ਮਾੜਾ ਲੱਗਦਾ ਤਾਂ ਆਪਾਂ ਕਿਸੇ ਨੂੰ ਕੁਛ ਕਹਿ ਵੀ ਨਹੀਂ ਸਕਦੇ, ਠੀਕ ਹੈ ਜੀ। ਬਾਕੀ ਕੋਈ ਉੱਦਾਂ ਕੋਈ ਕਿਸੇ ਤੋਂ ਕਿਸੇ ਦਾ ਉੱਦਾਂ ਮਾੜਾ ਹੋ ਗਿਆ ਹੋਵੇ, ਸਾਡੇ ਕੋਲ ਉਹ ਸਾਨੂੰ ਇਹ ਚੀਜ਼ ਦਾ ਅਹਿਸਾਸ ਨਾ ਹੋਵੇ ਤਾਂ ਬਾਈ ਗਲਤੀ ਮੰਨਦੇ ਆ ਇਹ ਚੀਜ਼ ਦੀ, ਪਰ ਅਸੀਂ ਆਪਣੇ ਵੱਲ ਤਾਂ ਕੋਸ਼ਿਸ਼ ਕਰੀਦੀ ਵੀ ਕਿਸੇ ਨਾਲ ਕੋਈ ਧੋਖਾਧੜੀ ਨਾ ਹੋਵੇ ਬਾਈ, ਠੀਕ ਹੈ ਜੀ। ਕਿਸੇ ਨੂੰ ਕੋਈ ਮਾੜੀ ਚੀਜ਼ ਨਾ ਮਿਲੇ, ਜੋ ਚੀਜ਼ ਹੁੰਦੀ ਆਪਾਂ ਦੱਸ ਕੇ ਦਿੰਦੇ ਹਾਂ ਬਾਈ, ਠੀਕ ਹੈ ਜੀ। ਪੁਰਾਣਾ ਟਰੈਕਟਰ ਹੈਗਾ ਦੱਸ ਕੇ ਦਿੰਦੇ ਬਾਈ, ਪੁਰਾਣਾ ਟਰੈਕਟਰ ਤੁਹਾਡੇ ਸਾਹਮਣੇ ਆ, ਠੀਕ ਹੈ ਜੀ। ਤੇ ਬਾਕੀ ਠੀਕ ਹੈ ਬਾਈ, ਅੱਜ ਦੇ ਬਲੌਗ 'ਚ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰ ਦਿਓ ਤੇ ਆਪਣੇ YouTube channel Jaggumahal ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਹੋਰ ਨਵੇਂ ਬਲੌਗ 'ਚ, ਸਾਰੇ ਵੀਰਾਂ ਦਾ ਧੰਨਵਾਦ।